C B S E ਦੇ ਬਾਰ੍ਹਵੀਂ ਜਮਾਤ ਦੇ ਨਤੀਜੇ ਆ ਗਏ ਨੇ। Batala ਦੇ D A V ਸੈਂਟਨਰੀ ਸਕੂਲ ਦੀ ਵਿਦਿਆਰਥਣ ਰੋਹਿਤਾ ਲੂਥਰਾ, ਜਿਸ ਦੇ ਕਰੀਬ ਕਰੀਬ ਇਕਾਨਵੇਂ ਫੀਸਦੀ ਨੰਬਰ ਆਏ ਨੇ। ਇਸ ਤੋਂ ਬਾਅਦ ਪਰਿਵਾਰ ਅਤੇ ਸਕੂਲ ਦੇ ਵਿੱਚ ਵੀ ਖੁਸ਼ੀ ਦਾ ਮਾਹੌਲ ਆ। ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿਸ ਦੀ ਮਿਹਨਤ, ਕਿੰਨੀ ਕੁ ਮਿਹਨਤ, ਕਿਸ ਦਾ ਰਿਹਾ ਸਾਥ। ਗੱਲਬਾਤ ਕਰ ਲਾਂਗੇ। ਸਾਡੇ ਨਾਲ ਉਹ ਵਿਦਿਆਰਥਣ ਤੇ ਉਹਨਾਂ ਦੇ ਪ੍ਰਿੰਸੀਪਲ ਮੌਜੂਦ ਆ। ਸਭ ਤੋਂ ਪਹਿਲਾਂ ਉਸ ਵਿਦਿਆਰਥਣ ਨਾਲ ਗੱਲਬਾਤ ਕਰ ਲਾਂਗੇ। ਬਹੁਤ ਬਹੁਤ ਮੁਬਾਰਕਾਂ ਬੇਟਾ।
Thank you very much.
ਇਕਾਨਵੇਂ ਫੀਸਦੀ ਨੰਬਰ, ਦਸਵੀਂ ਜਮਾਤ ਚੋਂ ਕਿੰਨੇ ਆਏ ਸੀ?
Nine.
ਉਦੋਂ ਕਿੰਨੀ ਕੁ ਮਿਹਨਤ ਸੀ ਔਰ ਹੁਣ ਕਿੰਨੀ ਕੁ ਹੈ?
ਪਹਿਲੇ ਵੀ ਬਹੁਤ ਜ਼ਿਆਦਾ ਮਿਹਨਤ ਕੀਤੀ ਸੀ। ਸੀ ਬੀ ਐਸ ਈ ਦੇ ਜਿੱਦਾਂ ਰਿਜ਼ਲਟਸ ਆਉਂਦੇ ਨੇ ਅਤੇ ਪਲੱਸ ਟੂ 'ਚ ਜ਼ਿਆਦਾ ਮਿਹਨਤ ਲੱਗਦੀ ਹੈ, ਅਤੇ ਇਸ ਹਿਸਾਬ ਨਾਲ ਮੈਂ ਬਹੁਤ ਮਿਹਨਤ ਕੀਤੀ। ਮੇਰੇ ਟੀਚਰਸ ਨੇ, ਮੇਰੇ ਪ੍ਰਿੰਸੀਪਲ, ਮੇਰੇ ਪੇਰੈਂਟਸ ਨੇ ਬਹੁਤ ਸਪੋਰਟ ਕੀਤਾ। ਸਾਰਿਆਂ ਦੀ ਬਹੁਤ ਮਿਹਨਤ ਸੀਗੀ। ਮੇਰੇ ਟੀਚਰਸ ਨੇ ਬਹੁਤ ਮੇਰਾ ਸਾਥ ਦਿੱਤਾ। ਜਦੋਂ ਵੀ ਮੈਨੂੰ ਕਿਤੇ ਡਿਫੀਕਲਟੀ ਆਈ, ਬਹੁਤ ਉਹਨਾਂ ਨੇ ਸਪੋਰਟ ਕੀਤੀ ਅਤੇ ਉਹਨਾਂ ਨੇ ਹਮੇਸ਼ਾ ਮੇਰਾ ਕੋਨਫੀਡੈਂਸ ਵਧਾਇਆ। ਮੇਰੀ ਫੈਮਿਲੀ ਨੇ ਬਹੁਤ ਸਪੋਰਟ ਕੀਤੀ, ਜਿੰਨੇ ਵੀ ਨੰਬਰ ਆਉਣਗੇ ਆਪਾਂ ਤੇਰੇ ਨਾਲ ਆ। ਔਰ ਔਰ ਦੇਖਿਆ ਜਾਵੇ ਤਾਂ ਪ੍ਰਿੰਸੀਪਲ ਸਰ ਨੇ ਬਹੁਤ ਅੱਛਾ ਡਿਸਿਪਲਿਨ ਰੱਖਿਆ ਸਾਡੇ ਸਕੂਲ ਦਾ, ਜਿਹਦੇ ਕਰਕੇ ਸਾਡੀ ਪੜ੍ਹਾਈ ਬਹੁਤ ਅੱਛੀ ਹੋਈ ਅਤੇ ਮੈਂ ਬਹੁਤ ਅੱਛੇ ਨੰਬਰ ਲੈ ਕੇ ਅਤੇ ਬਹੁਤ ਖੁਸ਼ ਹਾਂ। ਮੇਰੇ ਪੇਰੈਂਟਸ ਵੀ ਬਹੁਤ ਖੁਸ਼ ਆ। ਸਕੂਲ ਵਾਲੇ ਟੀਚਰਸ ਨੂੰ ਵੀ ਮੈਂ ਮਿਲੀ, ਉਹ ਵੀ ਬਹੁਤ ਖੁਸ਼ ਨੇ।
ਮੈਂ ਸਵਾਲ ਕੀਤਾ ਸੀ ਕਿ ਦਸਵੀਂ ਜਮਾਤ ਚੋਂ ਕਿੰਨੇ ਕੁ ਨੰਬਰ ਆਏ, ਉਹਦੇ ਨਾਲੋਂ ਜ਼ਿਆਦਾ ਮਿਹਨਤ ਪਲੱਸ ਟੂ 'ਚ ਲੱਗੀ ਕਿ ਜ਼ਿਆਦਾ ਕਹਿੰਦੇ ਕਿ ਦਸਵੀਂ ਜਮਾਤ ਕਰਨੀ ਜ਼ਿਆਦਾ ਔਖੀ ਹੁੰਦੀ?
ਪਲੱਸ ਟੂ ਵੇਖਿਆ ਜਾਵੇ ਤਾਂ ਪਲੱਸ ਟੂ ਵੀ ਔਖੀ ਹੈ, ਕਿਉਂਕਿ ਸਾਡੇ ਸਟਰੀਮਸ ਦੇ ਅਕੋਰਡਿੰਗਲੀ ਡਿਫਰੈਂਟ ਸਬਜੈਕਟਸ ਹੋ ਜਾਂਦੇ ਨੇ। Ninety four point six percent ਮੇਰੇ ਟੈਂਨਥ 'ਚ ਆਏ ਸੀਗੇ ਅਤੇ ਹੁਣ ਨਾਈਨਟੀ ਪੁਆਇੰਟ ਸਿਕਸ ਪਰਸੈਂਟ ਦੇ ਅਰਾਊਂਡ ਮੇਰੇ ਪਲੱਸ ਟੂ 'ਚੋਂ ਆਏ ਨੇ। ਮਿਹਨਤ ਆਪਣੀ ਆਪਣੀ।
ਕਿਹੜੇ ਕਿਹੜੇ ਸਬਜੈਕਟ ਰੱਖੇ ਸੀ ਔਰ ਸਭ ਤੋਂ ਔਖਾ ਸਬਜੈਕਟ ਕਿਹੜਾ ਸੀ ਜਿਹਦੇ ਲਈ ਜ਼ਰੂਰਤ ਤੋਂ ਜ਼ਿਆਦਾ ਕਿਆ ਮਿਹਨਤ ਕਰਨੀ ਪਵੇ?
ਮੈਂ ਕਾਮਰਸ ਸਟਰੀਮ ਰੱਖੀ ਸੀਗੀ ਅਤੇ ਸਭ ਤੋਂ ਡਿਫੀਕਲਟ ਮੇਰੇ ਲਈ ਅਕਾਊਂਟਸ ਹੀ ਹੁੰਦਾ ਸੀਗਾ। ਬਹੁਤ ਮਤਲਬ ਬਹੁਤ ਮਿਹਨਤ ਲੱਗਦੀ ਸੀਗੀ ਅਤੇ ਮੇਰੇ ਟੀਚਰ ਜਿੱਦਾਂ ਰੂਪਮ ਮੈਮ, ਉਹਨਾਂ ਨੇ ਬਹੁਤ ਹੈਲਪ ਕੀਤੀ ਮੇਰੀ, ਹਮੇਸ਼ਾ ਸਪੋਰਟ ਕੀਤਾ, ਕੋਨਫੀਡੈਂਸ ਵਧਾਇਆ ਉਹਨਾਂ ਨੇ ਮੇਰਾ ਕਿ ਤੂੰ ਵਧੀਆ ਨੰਬਰ ਹੀ ਲਏਂਗੀ, ਅਤੇ ਉਹਨਾਂ ਨੇ ਬਹੁਤ ਸਪੋਰਟ ਕੀਤੀ, ਮਟੀਰੀਅਲ ਬਹੁਤ ਅੱਛਾ ਦਿੱਤਾ ਉਹਨਾਂ ਨੇ ਮੈਨੂੰ, ਸਟੱਡੀ ਮਟੀਰੀਅਲ। ਫਿਰ ਮੈਂ ਉਹਦੇ ਨਾਲ ਬਹੁਤ ਮਿਹਨਤ ਕਰਕੇ ਅਤੇ ਨਾਈਨਟੀ ਥ੍ਰੀ ਨੰਬਰ ਲਿੱਤੇ ਆ ਅਕਾਊਂਟਸ 'ਚੋਂ। ਉਹੀ ਮੇਰਾ ਵੀਕ ਸਬਜੈਕਟ।
ਜਿਸ ਤਰੀਕੇ ਨਾਲ ਕਿਹਾ ਜਾਂਦਾ ਕਿ ਲੜਕੀਆਂ ਜ਼ਿਆਦਾ ਪੜ੍ਹਦੀਆਂ ਵਾ, ਚਲੋ ਤੁਸੀਂ ਤੁਹਾਡੀ ਕਲਾਸ ਦੀ ਗੱਲ ਕੀਤੀ ਜਾਵੇ ਤਾਂ ਕਲਾਸ 'ਚ ਕੁੜੀਆਂ ਨੇ ਜ਼ਿਆਦਾ ਬਾਜੀ ਮਾਰੀ ਕਿ ਲੜਕਿਆਂ ਨੇ?
ਮਾਈਟ ਬੀ ਪੋਸੀਬਲ ਕਿ ਕੁੜੀਆਂ ਨੇ ਜ਼ਿਆਦਾ ਸਕੋਰ ਕੀਤਾ ਹੋਏਗਾ। ਸਾਡੇ ਮਤਲਬ ਦੋਵਾਂ ਨੇ, ਬੋਇਜ਼ ਵੀ ਬਹੁਤ ਅੱਛੇ ਸੀਗੇ ਸਾਡੀ ਕਲਾਸ ਦੇ। ਬਹੁਤ ਅੱਛਾ ਸਾਡੀ ਕਲਾਸ ਦੀ ਸੈਕਸ਼ਨ ਹੀ ਬਹੁਤ ਅੱਛਾ ਸੀਗਾ। ਕਲਾਸ 'ਚ ਜਿੱਦਾਂ ਬੋਇਜ਼ ਵੀ ਬਹੁਤ ਅੱਛਾ ਕਰਦੇ ਸੀਗੇ ਅਤੇ ਗਰਲਜ਼ ਵੀ ਬਹੁਤ ਅੱਛਾ ਕਰਦੀਆਂ ਸੀਗੀਆਂ।
ਬਿਲਕੁਲ। ਸਾਡੇ ਨਾਲ ਪ੍ਰਿੰਸੀਪਲ ਸਾਹਿਬ ਮੌਜੂਦ ਹੈ, ਸੁਖਦੇਵ ਜੀ। ਸੁਖਦੇਵ ਜੀ, ਕਹਿੰਦੇ ਕਿ ਅਕਸਰ ਹੀ ਦੇਖਿਆ ਜਾਂਦਾ ਜਦੋਂ ਨਤੀਜੇ ਆਉਂਦੇ ਆ ਨਾ ਤੇ ਮਾਪਿਆਂ ਨਾਲੋਂ ਵੱਧ ਚਿੰਤਾ ਕਹਿੰਦੇ ਟੀਚਰਸ ਨੂੰ ਹੁੰਦੀ ਹੈ, ਤੇ ਤੁਸੀਂ ਟੀਚਰਸ ਦੇ ਮੁਖੀ ਪ੍ਰਿੰਸੀਪਲ ਹੋ ਸਕੂਲ ਦੇ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਅ, ਸਰ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਆਪਣੇ ਇਸ ਚੈਨਲ ਰਾਹੀਂ, ਇਸ ਮਾਧਿਅਮ ਰਾਹੀਂ ਸਾਡੇ ਆਵਾਜ਼ ਜਿਹੜੀ ਆ ਪੇਰੈਂਟਸ ਤੱਕ ਪਹੁੰਚਾ ਰਹੇ ਹੋ। ਤੁਹਾਡਾ ਮੈਂ ਬਹੁਤ ਧੰਨਵਾਦੀ ਹਾਂ। ਜਿੱਥੇ ਤੁਸੀਂ ਕਿਹਾ ਕਿ ਅ, ਇੱਕ ਨਰਵਸਨੈਸ ਤੇ ਜ਼ਰੂਰ ਹੁੰਦੀ ਹੈ ਜੀ, ਬੀਇੰਗ ਏ, ਕਿਉਂਕਿ ਅਸੀਂ ਟੀਚਰ ਘੱਟ ਤੇ ਪੇਰੈਂਟਸ ਜ਼ਿਆਦਾ ਹੁੰਦੇ ਹਾਂ ਆਪਣੇ ਬੱਚਿਆਂ ਦੇ, ਔਰ ਜਿੱਥੋਂ ਤੱਕ ਵੱਧ ਤੋਂ ਵੱਧ ਹੋ ਸਕੇ ਅਸੀਂ ਇਹਨਾਂ ਨੂੰ ਗਾਈਡ ਕਰਨ ਦੇ ਵਿੱਚ ਪੂਰੀ ਮਿਹਨਤ ਲਗਾਉਂਦੇ ਹਾਂ। ਟੀਚਰਸ ਐਕਸਟਰੀ ਐਕਸਟਰਾ ਐਫਰਟ ਲਗਾ ਕੇ ਆਪਣੇ ਬੱਚਿਆਂ ਨੂੰ ਪੜ੍ਹਾ ਰਹੇ ਨੇ, ਸਮਝਾ ਰਹੇ ਨੇ, ਔਰ ਅਸੀਂ ਉਮੀਦ ਕਰ ਰਹੇ ਹਾਂ ਕਿ ਇਸ ਸਾਲ ਰਿਜ਼ਲਟ ਜਿਹੜਾ ਸਾਡੀ ਉਮੀਦ ਤੋਂ ਉੱਪਰ ਆਏਗਾ ਜੀ।
ਜਿਸ ਤਰੀਕੇ ਨਾਲ ਅੱਜ ਦੇਖਣ 'ਚ ਆਉਂਦਾ, ਹਰ ਵਾਰੀ ਇੱਦਾਂ ਹੀ ਹੁੰਦਾ ਕਿ ਲੜਕੀਆਂ ਅੱਗੇ ਲੰਘਦੀਆਂ ਜਾਂਦੀਆਂ, ਤੇ ਪਹਿਲਾ ਰਿਜ਼ਲਟ ਆਇਆ, ਪਹਿਲਾਂ ਇਕਾਨਵੇਂ ਪਰਸੈਂਟ ਦੇ ਆਸ-ਪਾਸ ਆ ਗਿਆ, ਜਾਂ ਹੋਰ ਕਿੰਨੇ ਬੱਚਿਆਂ ਦੇ ਕਿੰਨੇ ਹਾਈਐਸਟ ਆਏ?
ਸਰ, ਮੈਂ ਜੋ ਅਜੇ ਤੱਕ ਦੇਖਿਆ ਹੈ ਅਪਰੋਕਸੀਮੇਟਲੀ ਨੱਬੇ ਟੂ ਸੌ ਜਿਹੜੇ ਸਟੂਡੈਂਟਸ ਜਿਹੜੇ ਮੇਰੇ ਕਾਮਰਸ ਵਿੱਚ ਹੈਗੇ ਨੇ, ਔਰ ਜਿਨ੍ਹਾਂ ਦੇ, ਦੇਖੋ, ਅਸੀਂ ਇਹ ਨਹੀਂ ਕਹਿ ਸਕਦੇ ਕਿ ਲੜਕੀਆਂ ਨੇ ਬਾਜੀ ਮਾਰੀ ਕਿ ਲੜਕਿਆਂ ਨੇ, ਕਿਉਂਕਿ ਇਸ ਸਾਲ ਕੰਪੀਟੀਸ਼ਨ ਬਹੁਤ ਜ਼ਿਆਦਾ ਸੀ ਇਹਨਾਂ ਦੀ ਕਲਾਸ ਵਿੱਚ ਲੜਕੇ ਅਤੇ ਲੜਕੀਆਂ ਦਾ ਜੀ। ਅਤੇ ਵੈਸੇ ਤਾਂ ਉਮੀਦ ਇਹੀ ਕਰਦੇ ਹਾਂ ਕਿ ਲੜਕੀਆਂ ਬਾਜੀ ਮਾਰ ਜਾਣਗੀਆਂ, ਪਰ ਫਿਰ ਵੀ ਲੜਕੇ ਕਿਸੇ ਗੱਲੋਂ ਪਿੱਛੇ ਨਹੀਂ ਰਹਿਣਗੇ ਜੀ।
ਬਿਲਕੁਲ। ਕੀ ਲੱਗਦਾ ਇਹਦੇ 'ਚ ਮਿਹਨਤ ਦੀ ਗੱਲ ਕੀਤੀ ਜਾਵੇ, ਕਿਉਂਕਿ ਨੱਬੇ ਤੋਂ ਵੱਧ ਨੰਬਰ ਲੈਣੇ ਬੜਾ ਔਖਾ ਸਵਾਲ ਹੋ ਜਾਂਦਾ, ਔਰ ਮਿਹਨਤ ਜਿੱਥੇ ਸਟੂਡੈਂਟਸ ਦੀ ਲੱਗਦੀ, ਉੱਥੇ ਮਾਪਿਆਂ ਦੇ ਨਾਲ ਨਾਲ ਸਭ ਤੋਂ ਵੱਧ ਮਿਹਨਤ ਵੇਖਿਆ ਜਾਵੇ ਤਾਂ ਸਕੂਲ ਦੀ ਲੱਗਦੀ ਹੈ। ਕਿੰਨੀ ਕੁ ਮਿਹਨਤ ਕਰਵਾਈ, ਕੀ ਟੀਚਾ ਲੈ ਕੇ ਚੱਲੇ ਸੀ, ਕਿੰਨਾ ਪੂਰਾ ਹੁੰਦਾ ਨਜ਼ਰ ਆ ਰਿਹਾ?
ਸਰ, ਜੋ ਅਸੀਂ ਟੀਚਾ ਮਿੱਥਿਆ ਸੀ, ਅਸੀਂ ਲਗਭਗ ਉਹਨੂੰ ਕ੍ਰੋਸ ਕਰ ਚੁੱਕੇ ਹਾਂ, ਠੀਕ ਹੈ ਜੀ। ਔਰ ਸਾਨੂੰ ਸਾਡੇ ਪੇਰੈਂਟਸ ਦਾ ਬਹੁਤ ਜ਼ਿਆਦਾ ਸਾਥ ਰਿਹਾ। ਪੇਰੈਂਟਸ ਨੇ ਸਾਡੇ ਨਾਲ ਤੇ ਬਹੁਤ ਵਿਸ਼ਵਾਸ ਕੀਤਾ ਔਰ ਅਸੀਂ ਉਸ ਵਿਸ਼ਵਾਸ 'ਤੇ ਖਰੇ ਉਤਰਨ ਲਈ ਪੂਰੀ ਮਿਹਨਤ ਕੀਤੀ ਹੈ। ਸਾਡੇ ਟੀਚਰਸ ਨੇ ਐਕਸਟਰਾ ਟਾਈਮ ਦੇ ਕੇ ਸਕੂਲ ਦੇ ਵਿੱਚ ਬੱਚਿਆਂ ਨੂੰ ਗਾਈਡ ਕੀਤਾ ਹੈ। ਬੱਚਿਆਂ ਦੀਆਂ ਜਿਹੜੀਆਂ ਕੋਈ ਡਿਫੀਕਲਟੀਜ਼ ਆ ਰਹੀਆਂ ਸੀ, ਕੁਝ ਰੀਜ਼ਨਿੰਗ ਕਰਦੇ ਸੀ, ਅਤੇ ਉਹ ਅਸੀਂ ਕਾਫੀ ਹੱਦ ਤੱਕ ਉਹਨੂੰ ਠੀਕ, ਮਤਲਬ ਅੱਛੇ ਢੰਗ ਨਾਲ ਨਿਭਾਉਣ ਦੀ ਕੋਸ਼ਿਸ਼ ਕੀਤੀ ਹੈ ਜੀ।
ਜੇ ਓਵਰਆਲ ਦੇਖਿਆ ਜਾਵੇ, ਹੁਣ ਜਿਹੜੇ ਬੱਚਿਆਂ ਦੇ ਨਤੀਜੇ ਆਣੇ, ਕੀ ਲੱਗਦਾ ਸਕੂਲ ਹੋਰ ਕਿੰਨੀ ਕੁ ਅੱਗੇ ਜਾਏਗਾ ਜਾਂ ਕਿੰਨਾ ਕੁ ਨਤੀਜਾ ਵਧੀਆ ਆ ਸਕਦਾ?
ਸਰ, ਅਸੀਂ ਪਿਛਲੇ ਸਾਰੇ ਸਾਲਾਂ ਨੂੰ ਬੀਟ ਕਰਦੇ ਹੋਏ ਇਸ ਸਾਲ ਰਿਕਾਰਡ ਤੋੜ ਨਤੀਜੇ ਦੇਵਾਂਗੇ ਜੀ।
ਬਿਲਕੁਲ, ਖੁਸ਼ੀ ਬਹੁਤ ਹੈ। ਬੱਚੇ ਨੇ ਕਿਹਾ ਕਿ ਮਿਹਨਤ ਜਿੱਥੇ ਉਸਦੀ ਹੈ, ਮਾਪਿਆਂ ਦੀ ਹੈ, ਉੱਥੇ ਸਕੂਲ ਦੀ ਸਭ ਤੋਂ ਵੱਧ ਹੈ, ਕਿਉਂਕਿ ਮਾਹੌਲ ਪੜ੍ਹਾਈ ਦਾ ਬਣਾਉਣਾ, ਬਣਨਾ ਔਰ ਉਸ ਤੋਂ ਬਾਅਦ ਪੜ੍ਹ ਕੇ ਅਜਿਹੇ ਨਤੀਜੇ ਆਉਣੇ ਸੁਭਾਵਿਕ ਨੇ। ਕੈਮਰਾਮੈਨ ਬੰਟੀ ਦੇ ਨਾਲ ਨਿਤਿਨ ਲੂਥਰਾ, ਜ਼ੀ ਮੀਡੀਆ, Batala.